ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਅੱਜ ਤੁਹਾਡੇ ਵਾਸਤੇ ਇੱਕ ਭਾਈ ਨਵੀਂ ਅਪਡੇਟ ਲੈ ਕੇ ਆਇਆਗਾ ਗਰੁੱਪ ਡੀ ਦੀ ਭਰਤੀ ਵਾਸਤੇ, ਠੀਕ ਹੈ ਜੀ? ਕਿਉਂਕਿ ਰਾਜੇ, ਬਹੁਤ ਸਾਰੇ ਬੱਚਿਆਂ ਨੂੰ ਕਨਫਿਊਜ਼ਨ ਹੋਈ ਪਈ ਹੈ। ਕੋਈ ਬੱਚਾ, ਅੱਜ ਕਈ ਬੱਚਿਆਂ ਨਾਲ ਗੱਲ ਹੋਈ, ਕਹਿੰਦੇ ਜੀ ਅਸੀਂ ਪੋਸਟ ਭਰਨ ਗਏ ਸੀਗੇ ਗਰੁੱਪ ਡੀ ਦੀ, ਤਾਂ ਸਾਡੀ ਪੋਸਟ ਨਹੀਂ ਭਰਾਈ ਗਈ। ਬਹੁਤ ਬੱਚੇ ਕਹਿੰਦੇ ਸਾਡੀ ਫੀਸ ਕਨਫਰਮ ਹੋ ਗਈ, ਫੀਸ ਕਨਫਰਮ ਤੋਂ ਬਾਅਦ ਵੀ ਤੁਹਾਨੂੰ ਨੋਟਿਸ ਸ਼ੋਅ ਹੋਈ ਜਾਂਦਾ। ਤਾਂ ਉਹਨਾਂ ਗੱਲਾਂ ਤੇ ਇੱਕ ਵਾਰੀ ਮੈਂ ਪਹਿਲਾਂ ਵੀਡੀਓ ਤੋਂ ਤਾਂ ਪਾ ਕੇ ਡਾਊਟ ਕਲੀਅਰ ਕਰਤਾ ਸੀ। ਅੱਜ ਇਹ ਵੀਡੀਓ ਦੇ ਵਿੱਚ ਤੁਹਾਡੇ ਨਾਲ ਤਿੰਨ ਚਾਰ ਫੈਕਟ ਆ ਜਿਹੜਾ ਨਵੇਂ ਲੈ ਕੇ ਆਏਗਾ, ਤੇ ਵੀਡੀਓ ਦੇ ਵਿੱਚ ਬਣੇ ਰਹੋ ਤੇ ਵੀਡੀਓ ਨੂੰ ਸਕਿਪ ਕਰਨ ਦੀ ਕੋਸ਼ਿਸ਼ ਨਹੀਂ ਕਰਨੀ ਭਾਈ। ਉਸ ਤੋਂ ਪਹਿਲਾਂ ਰਾਜੇ, ਤੁਹਾਨੂੰ ਮੈਂ ਦੱਸਣਾ ਚਾਹੁੰਦਾਗਾ ਕਿ ਇੱਕ ਤੇ ਦੋ ਤਰੀਕ ਤੱਕ, ਠੀਕ ਹੈ ਜੀ, ਕਹਿਣਾ ਮਤਲਬ ਕਿ ਦੋ ਤਰੀਕ ਤੱਕ ਆਪਣਾ ਆਫਰ ਚੱਲ ਰਿਹਾ ਹੈਗਾ। ਜੇਕਰ ਤੁਸੀਂ ਕੋਈ ਵੀ ਬੈਚ ਲੈਣਾ ਚਾਹੁੰਦੇ ਹੋ, ਚਾਹੇ ਪੰਜਾਬ ਪੁਲਿਸ ਦਾ, ਚਾਹੇ ਪਟਵਾਰੀ ਦਾ, ਚਾਹੇ ਬੀਡੀਓ ਦਾ, ਇਹਦੀ ਫੀਸ ਸਿਰਫ ਇੱਕ ਹਜ਼ਾਰ ਰੁਪਏ ਰਾਜੇ, ਤੇ ਇੱਕ ਸਾਲ ਦੀ ਇਹਦੇ ਵਿੱਚ ਤੁਹਾਨੂੰ ਵੈਲਿਡਿਟੀ ਮਿਲੂਗੀ। ਡੇਲੀ ਇਹਦੇ ਵਿੱਚ ਕਲਾਸਾਂ ਅਪਡੇਟ ਹੁੰਦੀਆਂ ਨਵੀਆਂ, ਉਹਨਾਂ ਦੇ ਨਾਲ ਪੀਡੀਐਫ ਮਿਲਣਗੇ, ਸਾਰਾ ਕੰਪਲੀਟ ਸਿਲੇਬਸ ਹੋਊਗਾ ਤੇ ਸਿਲੇਬਸ ਦੀ ਸਾਡੀ ਹੰਡਰਡ ਪਰਸੈਂਟ ਗਾਰੰਟੀ ਹੋਊਗੀ, ਠੀਕ ਹੈ ਜੀ? ਸਿਲੇਬਸ ਕਰਵਾਏ ਹੋਏ ਦੇ ਵਿੱਚ ਹੀ ਤੁਹਾਨੂੰ ਮਿਲੂਗਾ ਸਾਰਾ, ਠੀਕ ਹੈ ਜੀ? ਤੇ ਬਾਕੀ ਪ੍ਰੈਕਟਿਸ ਕਰਨੀ ਹੈ ਜ਼ਿਆਦਾ ਤੋਂ ਜ਼ਿਆਦਾ। ਜੇਕਰ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਰਾਜੇ, ਤੁਸੀਂ ਆਪਣੀ ਐਪ ਡਾਊਨਲੋਡ ਕਰ ਲਿਓ ਦੀਪ ਭੁੱਲਰ ਐਜੂਕੇਸ਼ਨ ਦਾ ਪਲੇ ਸਟੋਰ ਤੋਂ। ਜਿੰਨਾ ਬੱਚਿਆਂ ਕੋਲੇ ਆਈਫੋਨ ਆ ਰਾਜੇ, ਉਹਨੇ ਐਪ ਡਾਊਨਲੋਡ ਕਰਨਾ ਕਲਾਸ ਪਲੱਸ ਤੇ O R G code fill ਕਰਨਾ ਡਬਲ ਐਕਸ ਰੈਮ, ਠੀਕ ਹੈ ਜੀ? ਇਹ ਆਫਰ ਅਜੇ ਸਿਰਫ ਸਿਰਫ ਦੋ ਤਰੀਕ ਤੱਕ ਹੈਗਾ, ਠੀਕ ਹੈ ਜੀ? ਨਿਊ ਈਅਰ ਕਰਕੇ ਤੁਹਾਡਾ ਲਾਇਆ ਹੈਗਾ, ਦੋ ਹਜ਼ਾਰ ਛੱਬੀ ਦੀ ਦੋ ਤਰੀਕ ਤੱਕ ਤੁਹਾਡਾ ਇਹ ਆਫਰ ਹੋਊਗਾ, ਠੀਕ ਹੈ ਜੀ? ਐਪ ਪ੍ਰਤੀ ਕਿਸੇ ਬੱਚੇ ਨੂੰ ਕੋਈ ਪ੍ਰੋਬਲਮ ਆ ਤਾਂ ਨੰਬਰ ਤੇ ਤੁਸੀਂ ਮੈਨੂੰ ਕਾਲ ਕਰ ਸਕਦੇ ਹੋ ਜੀ, ਠੀਕ ਹੈ? ਚਲੋ, ਤੇ ਜਿਹੜੇ ਬੱਚੇ ਨੇ ਗਰੁੱਪ ਡੀ ਦੀ ਤਿਆਰੀ ਕਰਨੀ ਹੈ ਰਾਜੇ, ਉਹ ਬੱਚੇ ਆਪਣਾ ਆਲ ਪੰਜਾਬ ਐਗਜ਼ਾਮ ਵਾਲਾ ਬੈਚ ਲੈ ਸਕਦੇ ਆ, ਚੜ੍ਹਦੀ ਕਲਾ ਬੈਚ, ਠੀਕ ਹੈ ਜੀ? ਉਹਦੇ 'ਚ ਸਾਰਾ ਸਿਲੇਬਸ ਉਹਨਾਂ ਨੇ A to Z cover ਹੋਊਗਾ। ਤਾਂ ਰਾਜੇ ਦੇਖੋ, ਬਹੁਤ ਸਾਰੇ ਬੱਚੇ ਕਹਿੰਦੇ ਜੀ ਅਸੀਂ ਗਏ ਸੀ, ਸਾਡੀ ਫੀਸ ਨਹੀਂ ਭਰਾ, ਸਾਡਾ ਉਹ ਫਾਰਮ ਨਹੀਂ ਭਰਾਇਆ ਗਿਆ। ਤੁਹਾਨੂੰ ਮੈਂ ਦੱਸਣ ਸਪੈਸ਼ਲ ਦੱਸਣ ਵਾਸਤੇ ਫੋਨ ਉਹ ਕਰੀ ਵੀਡੀਓ ਬਣਾਈ ਹੈ ਕਿ ਤੁਹਾਡੀਆਂ ਜਿਹੜੀਆਂ ਪੋਸਟਾਂ ਨੇ 'ਚ ਵਾਧਾ ਕਰ ਦਿੱਤਾ ਗਿਆ ਸੀਗਾ, ਹੈ ਨਾ? ਪਹਿਲਾਂ ਇਹ ਪੋਸਟਾਂ ਤੁਹਾਡੀਆਂ ਢਾਈ ਸੌ ਦੇ ਲਗਭਗ ਸੀਗੀਆਂ, ਪਹਿਲਾਂ ਡੇਢ ਸੌ ਦੇ ਲਗਭਗ ਸੀਗੀਆਂ, ਫਿਰ ਇਹਨੇ ਢਾਈ ਸੌ ਦੇ ਲਗਭਗ ਕਰਤੀਆਂ ਸੀਗੀਆਂ, ਠੀਕ ਹੈ ਜੀ? ਹੁਣ ਇਹ ਪੋਸਟਾਂ ਲਗਭਗ ਤੁਹਾਡੀਆਂ ਚਾਰ ਸੌ ਛੇ ਦੇ ਕਰੀਬ ਹੋ ਚੁੱਕੀਆਂ ਹੈਗੀਆਂ, ਠੀਕ ਹੈ ਜੀ? ਹਾਂਜੀ, ਚਾਰ ਸੌ ਛੇ ਦੇ ਕਰੀਬ ਤੁਹਾਡੀ ਭਰਤੀ ਹੋ ਚੁੱਕੀ ਹੈ। ਓਕੇ ਜੀ। ਤਾਂ ਰਾਜੇ, ਹੁਣ ਧਿਆਨ ਨਾਲ ਸੁਣ ਲਓ, ਜਿਹੜੀ ਤੁਹਾਡੀ ਅਪਲਾਈ, ਜੇਕਰ ਕਿਸੇ ਵੀ ਬੱਚੇ ਨੇ ਫਾਰਮ ਅਪਲਾਈ ਕਰਨਾ ਨਾ, ਤਾਂ ਤੁਸੀਂ ਪੰਜ ਤਰੀਕ ਪਹਿਲਾ ਮਹੀਨਾ ਦੋ ਹਜ਼ਾਰ ਛੱਬੀ ਤੱਕ ਜਿਹੜੀ ਉਹ ਡੇਟ ਤੱਕ ਅਪਲਾਈ ਕਰ ਸਕਦੇ ਹੋ ਫਾਰਮ, ਕੋਈ ਇਸ਼ੂ ਨਹੀਂ ਹੈਗਾ। ਜੇਕਰ ਤੁਹਾਨੂੰ ਕੋਈ ਕਹਿੰਦਾ ਹੈਗਾ, ਠੀਕ ਹੈ, ਤੁਸੀਂ ਇਹਨੂੰ ਮੇਰੀ ਵੀਡੀਓ ਦਿਖਾ ਸਕਦੇ ਹੋ। ਜੇ ਤੁਹਾਨੂੰ ਕੋਈ ਕਹਿੰਦਾ ਹੈਗਾ ਕਿ ਜੀ ਫਾਰਮ, ਇੱਕ ਬੱਚਾ ਅੱਜ ਗਿਆ ਸੀ ਕੈਫੇ ਤੇ, ਉਹ ਬੱਚਾ ਕਹਿੰਦਾ ਸਰ ਜੀ ਮੈਨੂੰ ਮੋੜਤਾ ਉਹਨਾਂ ਨੇ, ਤੇ ਉਹ ਕਹਿੰਦੇ ਜੀ ਤਾਂ ਡੇਟ ਲੰਘ ਗਈ, ਠੀਕ ਹੈ? ਤਾਂ ਡੇਟ ਭਾਈ ਇਹਦੀ ਹੈਗੀ ਆ। ਬਹੁਤ ਬੱਚੇ ਰੌਲਾ ਪਾਈ ਜਾਂਦੇ, ਕਹਿੰਦੇ ਸਰ ਜੀ ਸਾਡੀ ਫੀਸ ਨਹੀਂ ਕਨਫਰਮ ਹੋਈ ਸੀ, ਫੀਸ ਭਰ ਲਈ। ਤਾਂ ਰਾਜੇ ਕੋਈ ਇਸ਼ੂ ਨਹੀਂ ਹੈਗਾ, ਫੀਸ ਵਾਲਿਆਂ ਦੀ ਡੇਟ ਅੱਠ ਤਰੀਕ ਤੱਕ ਪਈ ਹੈ ਪਹਿਲੇ ਮਹੀਨੇ ਤੱਕ, ਠੀਕ ਹੈ ਜੀ? ਤੁਹਾਨੂੰ ਤਿੰਨ ਦਿਨ ਐਕਸਟਰਾ ਮਿਲਦੇ ਹੁੰਦੇ ਹੈਗੇ, ਠੀਕ ਹੈ ਜੀ? ਤਿੰਨ ਦਿਨ ਐਕਸਟਰਾ ਮਿਲਦੇ ਹੁੰਦੇ ਤੁਹਾਨੂੰ।
ਓਕੇ ਜੀ, ਅਤੇ ਇਹ ਜਿਹੜੀ ਫੀਸ ਭਰਨ ਦੀ ਆਖਰੀ ਮਿਤੀ ਹੈ ਰਾਜੇ, ਉਹ ਹੈਗੀ ਆ ਅੱਠ ਤਰੀਕ, ਠੀਕ ਹੈ। ਅਤੇ ਜੇਕਰ ਕਿਸੇ ਬੱਚੇ ਦੀ ਫੀਸ ਭਰੀ ਗਈ, ਉਹਦਾ ਪ੍ਰਿੰਟ ਆਊਟ ਨਹੀਂ ਨਿਕਲ ਰਿਹਾ, ਜਾਂ ਕਿਸੇ ਬੱਚੇ ਦਾ ਜੀ ਹਜੇ ਇਕੱਲਾ ਫਾਰਮ ਅਪਲਾਈ ਹੋਇਆ, ਉਹ ਬੱਚੇ ਦੀ ਫੀਸ ਨਹੀਂ ਭਰੀ, ਕਹਿੰਦਾ ਕੋਈ ਘਬਰਾਉਣ ਦੀ ਗੱਲ ਨਹੀਂ ਰਾਜੇ, ਬਿਲਕੁਲ ਨਾ ਘਬਰਾਓ, ਸਾਰਾ ਕੁਛ ਹੋਊਗਾ, ਠੀਕ ਹੈ ਜੀ। ਇਹਨਾਂ ਦਾ ਥੋੜ੍ਹਾ ਜਿਹਾ ਡੇਟ ਐਕਸਟੈਂਡ ਕਰਨੀ ਹੁੰਦੀ ਹੈ ਨਾ, ਡੇਟ ਐਕਸਟੈਂਡ ਕਰਨ ਕਰਕੇ ਫਿਰ ਇਹਨੂੰ ਥੋੜ੍ਹਾ ਜਿਹਾ ਇਹ ਵੈਬਸਾਈਟ ਵਿੱਚ ਦੀ ਬੰਦ ਕਰ ਦਿੰਦੇ ਆ, ਠੀਕ ਹੈ। ਬਾਕੀ ਤੁਹਾਨੂੰ ਇਹਨਾਂ ਪਤਾ ਹੀ ਹੈ ਕੰਮ ਕਾਰ ਕਿਹੋ ਜਿਹਾ ਚੱਲਦਾ ਗਾ, ਹੈ ਨਾ? ਤਾਂ ਕਰਕੇ ਤਾਂ ਦੋਨੇ ਚੀਜ਼ਾਂ ਜੀ ਆਪਣੇ ਦਿਮਾਗ ਦੇ ਵਿੱਚ ਰੱਖਿਓ। ਪੰਜ ਤਰੀਕ ਤੱਕ ਤੁਸੀਂ ਫਾਰਮ ਭਰ ਸਕਦੇ ਹੋ, ਅੱਠ ਤਰੀਕ ਦੀ ਫੀਸ ਦੀ ਲਾਸਟ ਡੇਟ ਹੈ। ਜੇਕਰ ਕੋਈ ਬੱਚਾ ਰਹਿ ਵੀ ਗਿਆ ਨਾ, ਇੱਕ ਦੋ ਬੱਚੇ ਜਿਹੜੇ ਇਹੋ ਜਿਹੇ ਕਹਿੰਦੇ ਸਰ ਜੀ ਸਾਨੂੰ ਵੀਡੀਓ ਹੁਣ ਦੇਖੀ ਅਸੀਂ ਤੁਹਾਡੀ, ਅਸੀਂ ਸਵੇਰੇ ਜਾਂਦੇ ਹਾਂ ਡਿਊਟੀ 'ਤੇ, ਸ਼ਾਮ ਨੂੰ ਘਰੇ ਆਉਂਦੇ ਹਾਂ, ਤਾਂ ਉਹਨਾਂ ਬੱਚਿਆਂ ਨੂੰ ਵੀ ਆਪਦੇ ਰਾਜੇ ਜਿਹੜੇ ਨਾਲ ਤੁਹਾਡੀ ਜਾਣ ਪਛਾਣ ਉਹਨਾਂ ਕੋਲ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਆਪਣੇ ਚੈਨਲ, ਠੀਕ ਹੈ। ਕਿਉਂਕਿ ਆਪਾਂ ਕਦੇ ਕੋਈ ਫੇਕ ਜਿਹੀ ਖਬਰ ਤਾਂ ਪਾਈ ਨਹੀਂ ਹੈਗੀ, ਨਾ ਹੀ ਆਪਾਂ ਕਦੇ ਅੱਜ ਤੱਕ ਪਾਈ ਹੈ, ਨਾ ਹੀ ਕਦੇ ਪਾਉਣੀ ਹੈ। ਜਿਹੜੀ ਖਬਰ ਜੈਨੂਅਨ ਹੁੰਦੀ ਹੈ, ਜਦੋਂ ਮੈਨੂੰ ਰਾਜੇ ਕਿਸੇ ਵੀ ਇੱਕ ਚੀਜ਼ ਦੇ ਟੋਪਿਕ ਦੇ ਉੱਪਰ ਦਸ ਤੋਂ ਬਾਰਾਂ ਫੋਨ ਆ ਜਾਣ, ਦਸ ਤੋਂ ਜ਼ਿਆਦਾ ਫੋਨ ਆ ਜਾਣ, ਫਿਰ ਮੈਂ ਉਹਦੇ ਬਣਾ ਦਿੰਦਾ ਹੁੰਦਾ ਗਾ, ਠੀਕ ਹੈ ਜੀ। ਅਤੇ ਧੰਨਵਾਦ ਮੇਰੇ ਦੋਸਤੋ, ਜਿਉਂਦੇ ਵਸਦੇ ਰਹੋ।